ਨਾਨਕ ਆਸਾ ਕਾਢੀਐ ਸਰੀਰ ਸਮਾਏ। ਚੰਗੇ ਚੰਗਾ ਕਰਮ ਨੇ ਮੰਦੇ ਮੰਦਾ ਹੋਏ। ਆਸ ਕੇ ਨਾ ਆਖੀਐ, ਜੇ ਲਿਖੈ ਵਰਤੈ ਸੋਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਸ੍ਰੀ hemkuntsahib ਦੀ ਯਾਤਰਾ ਸ਼ੁਰੂ ਕੀਤੀ ਹੋਈ ਹੈ ਜੀ। ਸੋ ਆਪਾਂ ਕੱਲ੍ਹ ਸ਼ਾਮ ਨੂੰ ਛੇ ਵਜੇ ਤੁਰੇ ਸੀ ਤੇ ਰਾਤ ਆਪਾਂ ਬਾਰਾਂ ਵਜੇ gurdwarasahib ਪਹੁੰਚ ਗਏ ਸੀ, ਪੌਂਟਾ ਸਾਹਿਬ ਰੂਮ ਲੈ ਕੇ ਆਰਾਮ ਕੀਤਾ। ਤੇ ਸੋ ਅੱਜ ਤਿੰਨ ਤਰੀਕ ਜੁਲਾਈ ਦਾ ਸੱਤਵਾਂ ਮਹੀਨਾ, ਦਿਨ ਬੁੱਧਵਾਰ। ਸੋ ਇਸ ਟਾਈਮ ਟਾਈਮ ਹੋ ਚੁੱਕਿਆ ਜੀ ਛੇ ਵੱਜ ਕੇ ਦਸ ਮਿੰਟ। ਸੋ ਆਪਣੇ ਬੰਦੇ ਰੈਡੀ ਹੋ ਰਹੇ ਨੇ ਤੇ ਆਪਾਂ ਦਰਸ਼ਨ ਕਰਕੇ ਫਿਰ ਆਪਾਂ ਚਾਲੇ ਪਾਵਾਂਗੇ ਤੇ ਇੱਥੋਂ ਦਾ ਤੁਹਾਨੂੰ ਗੁਰੂ ਘਰ ਦਾ ਤੁਹਾਨੂੰ ਇਤਿਹਾਸ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ ਤੇ ਸਾਡੇ ਨਾਲ ਤੁਸੀਂ ਬਣੇ ਰਹੋ ਇਸ ਯਾਤਰਾ ਦੇ ਨਾਲ ਤੇ ਵਧੀਆ ਵਧੀਆ ਵੀਡੀਓ ਤੁਹਾਨੂੰ ਲੈ ਕੇ ਆਵਾਂਗੇ, ਇਤਿਹਾਸ ਦੱਸਾਂਗੇ ਜਿੰਨਾ ਕੋਸ਼ਿਸ਼ ਹੋ ਸਕੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਾਉਣ ਵਾਸਤੇ। ਹਾਂਜੀ, ਆਪਾਂ ਜਿਸ ਗੁਰੂ ਘਰ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਤਿਹਾਸਕ ਗੁਰਦੁਆਰਾ ਸ੍ਰੀ ਪੌਂਟਾ ਸਾਹਿਬ, ਯਮੁਨਾ ਦਰਿਆ ਦੇ ਕੰਢੇ ਤੇ ਇਹ ਪਵਿੱਤਰ ਅਸਥਾਨ ਹੈ, ਜਿੱਥੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਨਾਹਰ ਰਿਆਸਤ ਵਿੱਚ ਆਉਣ ਪਿੱਛੋਂ ਤੁਰੰਤ ਸਾਰੇ ਖੇਤਰ ਨੂੰ ਦੇਖ ਕੇ ਨਵਾਂ ਨਗਰ ਵਸਾਉਣ ਦਾ ਵਿਚਾਰ ਬਣਾਇਆ ਤੇ ਇੱਥੇ ਹੀ ਆਪਣੇ ਠਹਿਰਨ ਲਈ ਪਹਿਲਾ ਕੈਂਪ ਚੌਦਾਂ ਅਪ੍ਰੈਲ ਸਾਲ ਸੋਲਾਂ ਸੌ ਪਚਾਸੀ ਵਿੱਚ ਲਾਇਆ ਸੀ। ਫਿਰ ਇਸ ਰਮਣੀਕ ਅਤੇ ਅਤਿ ਸੁੰਦਰ ਕੁਦਰਤੀ ਅਸਥਾਨ 'ਤੇ ਆਪਣੇ ਲਈ ਕਿਲ੍ਹੇ ਵਰਗੀ ਇੱਕ ਇਮਾਰਤ ਉਸਾਰੀ। ਇੱਥੋਂ ਹੀ ਪੌਂਟਾ ਸਾਹਿਬ ਦੀ ਨੀਂਹ ਰੱਖੀ ਤੇ ਇਸ ਦਾ ਨਾਮਕਰਨ ਕੀਤਾ। ਗੁਰੂ ਮਹਾਰਾਜ ਦੇ ਨਿਵਾਸ ਸਥਾਨ ਤੇ ਅਗਲੇ ਪਾਸੇ ਦੀਵਾਨ ਸਥਾਨ ਬਣਾਇਆ, ਜਿੱਥੇ ਰੋਜ਼ਾਨਾ ਸਵੇਰੇ ਆਸਾ ਦੀ ਵਾਰ ਦਾ ਕੀਰਤਨ, ਕਥਾ ਅਤੇ ਗੁਰਮਤਿ ਦੀ ਵਿਚਾਰ ਹੁੰਦੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਸਾਢੇ ਚਾਰ ਸਾਲ ਸੰਗਤਾਂ ਨੂੰ ਗੁਰਬਾਣੀ ਦੁਆਰਾ, ਕੀਰਤਨ ਦੁਆਰਾ ਉਹਨਾਂ ਨੂੰ ਦਾਤ ਬਖਸ਼ਦੇ ਰਹੇ। ਇਸੇ ਸਥਾਨ 'ਤੇ ਗੁਰਦੁਆਰੇ ਦਾ ਨਾਮ ਗੁਰੂ ਹਰਿਮੰਦਰ ਸਾਹਿਬ ਪ੍ਰਚਲਿਤ ਕਰ ਲਿਆ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਇਤਿਹਾਸਕ ਸ਼ਸਤਰ ਤੇ ਹੋਰ ਨਿਸ਼ਾਨੀਆਂ ਵੀ ਸੰਭਾਲੀਆਂ ਹੋਈਆਂ ਹਨ, ਜੋ ਕਿ ਪਿੱਛੇ ਅਲੋਪ ਹੋ ਗਈਆਂ ਸਨ, ਪਰ ਕੁਝ ਨਿਸ਼ਾਨੀਆਂ ਅੱਜ ਵੀ ਇਸ ਅਸਥਾਨ 'ਤੇ ਮੌਜੂਦ ਹਨ ਅਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਵੀ ਜਨਮ ਇਸ ਸਥਾਨ 'ਤੇ ਹੋਇਆ ਸੀ। ਅਤੇ ਹੋਲੇ ਮਹੱਲੇ ਦੇ ਤਿਉਹਾਰ ਮਾਰਚ ਦੇ ਮਹੀਨੇ ਵਿੱਚ ਹਰ ਸਾਲ ਬਹੁਤ ਵੱਡੀ ਪੱਧਰ 'ਤੇ ਮਨਾਇਆ ਜਾਂਦਾ ਹੈ। ਇੱਥੇ ਅਸਥਾਨ ਤੇ ਸਤਿਗੁਰਾਂ ਨੇ ਕਵੀ ਦਰਬਾਰ ਵੀ ਇੱਥੇ ਸਜਾਉਂਦੇ ਸਨ। ਗੁਰਦੁਆਰਾ ਹਰਿਮੰਦਰ ਸਾਹਿਬ ਪੌਂਟਾ ਸਾਹਿਬ ਦੇ ਪਿਛਲੇ ਪਾਸੇ ਪਹਾੜੀ ਦੀ ਢਲਾਣ ਵਿੱਚ ਦਰਿਆ ਦੇ ਕੰਢੇ ਤੇ ਪਰਲੇ ਪਾਸੇ ਦੀ ਪਹਾੜੀ ਤੋਂ ਨਜ਼ਰ ਆਉਂਦਾ ਹੈ ਉਹ ਸਥਾਨ ਕਵੀ ਦਰਬਾਰ, ਜਿਸ ਜਿਸ ਟਾਈਮ ਤੁਸੀਂ ਇਹ ਸਥਾਨ ਦੇ ਦਰਸ਼ਨ ਕਰ ਰਹੇ ਹੋ। ਸਤਿਗੁਰਾਂ ਨੇ ਬਵੰਜਾ ਦਰਬਾਰੀ ਕਵੀ ਦਰਬਾਰ ਸਜਾਇਆ ਕਰਦੇ ਸਨ। ਇਹ ਪਹਾੜ ਦੀ ਢਲਾਣ ਦੀ ਵਿਸ਼ਾਲ ਖੁੱਲ੍ਹਾ ਖੇਤਰ ਹੈ, ਜਿੱਥੇ ਕਲਗੀਧਰ ਪਾਤਸ਼ਾਹ ਆਪ ਬੈਠ ਕੇ ਬਾਣੀ ਦੀ ਰਚਨਾ ਕਰਦੇ ਸਨ। ਦਸਮ ਪਾਤਸ਼ਾਹ ਦੇ ਵਦੇ ਕਾਫੀ ਬਾਣੀਆਂ ਜਿਵੇਂ ਜਾਪ ਸਾਹਿਬ, ਸਵਈਏ ਪਾਤਸ਼ਾਹੀ ਦਸਵੀਂ ਅਤੇ ਚੰਡੀ ਦੀ ਵਾਰ ਇਸ ਅਸਥਾਨ 'ਤੇ ਹੀ ਬੈਠ ਕੇ ਸਤਿਗੁਰਾਂ ਨੇ ਰਚਨਾ ਕੀਤੀ ਸੀ ਅਤੇ ਹੋਰ ਵੀ ਸਤਿਗੁਰਾਂ ਨੇ ਕਈ ਗ੍ਰੰਥ ਇੱਥੇ ਹੀ ਬੈਠ ਕੇ ਲਿਖੇ ਸਨ। ਹਾਂਜੀ, ਇਹ ਸਥਾਨ ਹੈ ਜੀ ਕਵੀ ਦਰਬਾਰ ਸਾਹਿਬ, ਪਾਤਸ਼ਾਹੀ ਦਸਵੀਂ, ਗੁਰਦੁਆਰਾ ਪੌਂਟਾ ਸਾਹਿਬ ਸਾਹਮਣੇ। ਅੱਜ ਦਾ ਹੁਕਮਨਾਮਾ ਜੀ ਪੜ੍ਹ ਸਕਦੇ ਹੋ ਤੁਸੀਂ। ਜਿਸ ਅਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰੂ ਘਰ ਦਸਤਾਰ ਸਾਹਿਬ। ਇੱਥੇ ਸਤਿਗੁਰੂ ਜੀ ਸਿੰਘਾਂ ਦੇ ਦਸਤਾਰ ਮੁਕਾਬਲੇ ਵੀ ਕਰਵਾਇਆ ਕਰਦੇ ਸਨ ਤੇ ਉਹਨਾਂ ਨੂੰ ਇਨਾਮ ਵੀ ਦਿੰਦੇ ਸਨ।
ਯਮੁਨਾ ਦੇ ਕੰਢੇ ਇਹ ਪਵਿੱਤਰ ਅਸਥਾਨ ਗੁਰਦੁਆਰਾ ਪੌਂਟਾ ਸਾਹਿਬ, ਦਸਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਸਤਿਗੁਰੂ ਜੀ ਇੱਥੇ ਸਾਢੇ ਚਾਰ ਸਾਲ ਇੱਥੇ ਰਹੇ ਸਨ ਅਤੇ ਗੁਰਮਤਿ ਦਾ ਗਿਆਨ ਸੰਗਤਾਂ ਨੂੰ ਦਿੰਦੇ ਸਨ। ਸ਼ਸਤਰ ਵਿੱਦਿਆ ਵੀ ਇੱਥੇ ਸਤਿਗੁਰੂ ਜੀ ਉਹਨਾਂ ਨੂੰ ਸਿਖਾਉਂਦੇ ਸਨ। ਯਮੁਨਾ ਦੇ ਕੰਢੇ ਉੱਤੇ ਇਹ ਅਸਥਾਨ ਬਣਿਆ ਹੋਇਆ ਹੈ। ਪੌਂਟਾ ਸਾਹਿਬ ਹਿਮਾਚਲ ਦੀ ਧਰਤੀ ਤੇ ਪਹਾੜਾਂ ਵਿੱਚ ਢਕਿਆ ਹੋਇਆ ਇਹ ਸਥਾਨ ਹੈ ਜੀ। ਇਸ ਅਸਥਾਨ ਤੇ ਚੌਵੀ ਘੰਟੇ ਗੁਰੂ ਕਾ ਲੰਗਰ ਅਤੁੱਟ ਵਰਤਦਾ ਹੈ। ਸੰਗਤਾਂ ਦੂਰ ਦੂਰ ਇੱਥੋਂ ਆਉਂਦੀਆਂ, ਦਰਸ਼ਨ ਕਰਨ ਆਉਂਦੀਆਂ ਹਨ, ਆਪਣੇ ਮੰਗੀਆਂ ਮੁਰਾਦਾਂ ਝੋਲੀ ਭਰ ਕੇ ਲੈ ਜਾਂਦੀਆਂ ਹਨ ਅਤੇ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਹਾਂਜੀ, ਸੋ ਆਪਾਂ ਪਹੁੰਚੇ ਹਾਂ ਜੀ ਅਜੋਲੀ ਗ੍ਰਾਂਟ ਸਾਹਮਣੇ ਆ ਜੀ, ਤੇ ਇੱਥੇ ਆਪਾਂ ਰੁਕੇ ਹੋਏ ਹਾਂ ਜੀ ਖਾਣ ਵਾਸਤੇ ਕੁਛ। ਭੁੱਖ ਲੱਗ ਗਈ ਸੀ ਆਪਣੇ ਯਾਰਾਂ ਦੋਸਤਾਂ ਨੂੰ। ਸਾਨੂੰ ਫਿਕਰ ਹੈ ਜੀ hemkuntsahib ਬਾਹਲਾ ਦੂਰ ਹੋ ਗਿਆ ਆਪਾਂ ਨੂੰ ਹਨਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਨਾ ਪਹਿਲਾਂ ਦੇਖਿਆ ਵੀ ਮਤਲਬ ਦੋ ਸੌ ਪਚਾਨਵੇਂ ਕਿਲੋਮੀਟਰ ਲਿਖਿਆ ਸੀ ਬੋਰਡ ਤੇ, ਤੇ ਬਾਅਦ ਵਿੱਚ ਜਦੋਂ ਅੱਗੇ ਥੋੜਾ ਜਿਹਾ ਅੱਗੇ ਆਵੇ, ਦੋ ਕਿਲੋਮੀਟਰ ਅੱਗੇ ਆ ਕੇ ਸਾਢੇ ਤਿੰਨ ਸੌ ਤੀਹ ਕਿਲੋਮੀਟਰ ਲਿਖਿਆ ਹੋਇਆ। ਇਹ ਇਹ ਮਤਲਬ ਇਹ ਸਰਕਾਰਾਂ ਨੂੰ ਬੇਨਤੀ ਆ ਸਾਡੀ ਵੀ ਥੋੜਾ ਜਿਹਾ ਧਿਆਨ ਦਿਓ ਵੀ ਬੰਦੇ ਦੇ ਹੌ ਨਾ ਪਾਓ।
ਕਈ ਨਾ ਜਿਹੜੇ ਹਾਂ ਵੀ ਜੇ ਥੋੜਾ ਧਿਆਨ ਦਿਓ। ਹਾਂ, ਕਿਉਂਕਿ ਜਦੋਂ ਦੇਖਦੇ ਅਸੀਂ ਆ ਖੜੇ ਆ, ਕਿਉਂਕਿ ਜਿਹੜੇ ਬੋਰਡਾਂ ਤੇ ਲਿਖਿਆ ਹੁੰਦਾ, ਮੈਪ ਤੇ ਦੱਸ ਰਿਹਾ ਹੁੰਦਾ ਦਸ ਕਿਲੋਮੀਟਰ ਪਿੱਛੇ, ਤੇ ਬੋਰਡਾਂ ਤੇ ਦੱਸਦੇ ਹੁੰਦੇ ਆ ਵੀ ਕਿੰਨਾ ਆਪਣਾ ਘੱਟੋ ਘੱਟ ਪੰਜਾਹ ਕਿਲੋਮੀਟਰ ਦਾ ਵੱਧ ਹੀ ਦੱਸਦੇ ਆ ਨਾ, ਫਿਰ ਬੰਦਾ ਕਨਫਿਊਜ਼ ਹੋ ਜਾਂਦਾ ਨਾ।
ਹਾਂ ਹਾਂ,
ਮੈਂ ਕੁਝ ਕਹਿਣਾ ਚਾਹੁੰਦਾ,
ਹਾਂ, ਤੂੰ ਵੀ ਕਹਿਣਾ ਚਾਹੁੰਦਾ?
ਮੈਂ ਕਹਿਣਾ ਚਾਹੁੰਦਾ ਬੜਾ ਜੰਗਲ ਆ, ਜੰਗਲ ਵਿੱਚ ਆ ਜੈਬਰਾ, ਜੈਬਰਾ ਜੰਗਲ 'ਚ ਬਹੁਤ ਸਾਨੂੰ ਜਾਨਵਰ ਮਿਲੇ, ਜੈਬਰਾ ਅਸੀਂ ਨਾਲ ਹੀ ਲੈਂਦਾ।
ਸਾਨੂੰ ਵਧੀਆ ਲੱਗਿਆ।
ਇਹ ਜੈਬਰਾ ਵਧੀਆ ਲੱਗੀ।
ਥੋੜੇ ਥੋੜੇ ਟਾਈਮ ਬਾਅਦ ਇਹ ਵੀ ਜੈਬਰਾ ਬਣੂਗਾ, ਇਹ ਮੇਰੀ ਗਰੰਟੀ ਹੈ, ਤੁਹਾਡੇ ਨਾਲ ਵਾਅਦਾ ਰਿਹਾ।
ਹਾਂ, ਚਲੋ ਜੀ, ਇਹ ਹੈਗਾ ਜੀ ਰਸਤੇ 'ਚ ਫੂਡ ਹੈ ਜੀ, ਆਪਾਂ ਇਹਨਾਂ ਤੋਂ ਬਣਵਾਇਆ ਜੀ ਪਰੌਂਠੇ। ਤੇ
ਲਾਲਾ ਸਾਲਾ
ਠੀਕ ਹੈ ਜੀ, ਖਾ ਕੇ ਮਿਲਦੇ ਆ ਫਿਰ ਜੀ ਅੱਗੇ ਜਾ ਕੇ। ਹਾਂਜੀ, ਸੋ ਅਸੀਂ ਪਹੁੰਚ ਗਏ ਜੀ gobindghat. ਟਾਈਮ ਹੋ ਗਿਆ ਜੀ ਦਸ ਵੱਜ ਗਏ, ਦਸ ਵਜੇ ਆਪਾਂ ਪਹੁੰਚ ਗਏ ਜੀ। ਤੇ ਸਾਹਮਣੇ gurdwarasahib ਹੈ ਜੀ, ਤੇ ਸਵੇਰੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰੂ ਸਾਹਿਬ ਦੇ। ਤੇ ਹੁਣ ਆਪਾਂ ਰੂਮ ਲੈ ਕੇ ਆਰਾਮ ਕਰਦੇ ਹਾਂ।
ਪੰਦਰਾਂ ਸੌ ਦੋ ਹਜ਼ਾਰ।
ਬਹੁਤ ਥੱਕ ਗਏ ਹਾਂ ਜੀ ਆਪਾਂ ਤਾਂ ਅੱਜ, ਬਹੁਤ ਡਰਾਈਵ ਕੀਤੀ ਆਪਾਂ, ਬਹਿ ਬਹਿ ਕੇ ਥੱਕ ਗਏ ਹਾਂ। ਕਿੱਦਾਂ ਮਹਿਸੂਸ ਹੋ ਰਿਹਾ?
ਬਹੁਤ ਫੀਲਿੰਗ ਤੁਰ ਕੇ ਥੋੜੀ ਵਧੀਆ ਲੱਗ ਰਿਹਾ ਹੁਣ, ਨਹੀਂ ਤਾਂ ਬਹਿ ਬਹਿ ਕੇ ਤਾਂ ਬੁਰਾ ਹਾਲ ਹੋ ਗਿਆ ਜੀ ਸਾਲਾ,
ਹਾਂ, ਫਿਰ ਤੁਰ ਕੇ ਬੈਠ ਕੇ ਤਾਂ ਉਹੀ ਬਸ ਬੰਦਾ ਜੰਮ ਹੀ ਗਿਆ ਸੀ, ਪਰ ਠੰਡ ਬਹੁਤ ਸੀ ਰਾਤ ਨਾ।
ਧੱਕਾ ਹੋ ਗਿਆ ਭਾਜੀ। ਹਾਂ, ਠੰਡ ਉਹ ਇੱਕ ਵਾਰੀ ਤਾਂ ਉੱਥੇ ਜਦੋਂ ਰਿਵਰ ਦੇ ਕੋਲੋਂ ਲੰਘੇ ਆ ਨਾ, ਐਂ ਲੱਗਿਆ ਜਿਵੇਂ ਜਿਵੇਂ ਅਸੀਂ ਗੋਬਿੰਦ ਧਾਮ ਪਹੁੰਚ ਗਏ।
ਹੋਰ ਇਹ ਜੀ ਆਪਣਾ ਗੇਟ
ਧੱਕਾ ਹੀ ਹੈ।
ਗੇਟ ਪਹੁੰਚ ਗਿਆ ਜੀ। ਬਾਕੀ ਮਿਲਦੇ ਆ ਜੀ ਅੱਗੇ ਜਾ ਕੇ, ਦੇਖਦੇ ਆ, ਰੂਮ ਵਗੈਰਾ ਲੈਂਦੇ ਆ, ਫਿਰ ਮਿਲਾਂਗੇ। ਸੋ ਹਾਂਜੀ, ਆਪਾਂ ਨੂੰ ਕਮਰਾ ਮਿਲ ਗਿਆ ਜੀ। ਆਹ ਦੇਖੋ ਜੀ, ਲੱਗੇ ਹੋਏ ਮੁੰਡੇ।
ਚੱਲ
ਚਲੋ ਖੋਲੋ।
ਧੱਕੇ ਦੇ ਯਾਰ,
ਚਲੋ ਜੀ, ਇਹ ਰੂਮ ਹੈ ਜੀ, ਇਹ ਰੂਮ ਹੈ ਜੀ, ਦੇਖ ਲਓ।
ਦਰਵਾਜ਼ਾ ਬੰਦ ਕਰੋ ਓਏ ਮਨਦੀਪ। ਸਤਿਕਾਰ ਦੇ ਨਾਲ ਉਸ ਰੱਖਿਆ
ਠੀਕ ਹੈ ਜੀ, ਸਾਡੀ ਵੀਡੀਓ ਇੱਥੇ ਤੱਕ ਹੈ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਉਹ ਲਾਈਨ ਨਾ, ਉਹ ਸਾਰਾ ਚੰਗੀ ਤਰ੍ਹਾਂ ਟਾਈਮ ਨਾ।
ਮਿਲਾਂਗੇ ਅਗਲੇ ਵਲੋਗ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।